ਧੂਰੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਰਬ ਭਾਰਤੀ ਸੇਵਾ ਸੰਮਤੀ ਦੇ ਪ੍ਰਧਾਨ ਰਾਕੇਸ਼ ਕੁਮਾਰ ਦੀ ਅਗਵਾਈ ਹੇਠ ਮੈਂਬਰ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਚੇਤ ਦੇ ਨਰਾਤੇ ਦੇ ਲਈ ਮਾਤਾ ਮਨਸਾ ਦੇਵੀ ਮੰਦਿਰ ਚੰਡੀਗੜ੍ਹ ਵਿਖੇ ਭੰਡਾਰੇ, ਮੈਡੀਕਲ ਸੇਵਾ ਅਤੇ ਵਲੰਟੀਅਰ ਸੇਵਾ ਕੀਤੀ ਜਾਂਦੀ ਹੈ, ਜਿਸ ਲਈ ਰਾਸ਼ਨ ਦਾ ਟਰੱਕ ਸੇਵਾ ਸੰਮਤੀ ਦੇ ਦਫ਼ਤਰ ਤੋਂ ਰਵਾਨਾ ਕੀਤਾ।
ਅੱਜ ਯਾਤਰਾ ਚੱਲੀ ਹੈ ਦੁਰਗਾ ਸੇਵਾ ਦਲ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਧੂਰੀ ਤੋਂ ਸਰਬ ਭਾਰਤੀ ਸੇਵਾ ਸੰਮਤੀ ਅ, ਲੰਗਰ ਚਲਾਉਣ ਵਾਸਤੇ ਰਾਸ਼ਨ ਦਾ ਟਰੱਕ ਭੇਜ ਰਹੀ ਹੈ ਤੇ ਸਾਡੇ ਵਲੰਟੀਅਰ ਜਿੰਨਾ ਵੀ ਕੰਟਰੋਲ ਕਰਨਾ ਉੱਥੇ ਵਧੀਆ ਤਰੀਕੇ ਨਾਲ, ਵਧੀਆ ਢੰਗ ਨਾਲ, ਕੋਈ ਬਿਮਾਰ ਜਾਂ ਕੋਈ ਹੈਂਡੀਕੈਪਟ ਕੋਈ ਵੀ ਯਾਤਰੀ ਜਾਂਦਾ ਹੈ, ਸਾਡੇ ਜਿਹੜੇ ਵਲੰਟੀਅਰ ਹੋਣਗੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਮੱਥਾ ਟਿਕਾਉਣ 'ਚ ਪੂਰਾ ਸਹਿਯੋਗ ਕਰਦੇ ਨੇ। ਕੋਈ ਵੀ ਯਾਤਰੀ ਹੈ, ਕਿਸੇ ਕਿਸੇ ਕਿਸਮ ਦੀ ਉਹਨਾਂ ਨੂੰ ਦਿੱਕਤ ਨਹੀਂ ਆਉਣ ਦਿੰਦੇ। ਸਾਰੇ ਸਹੀ ਤਰੀਕੇ ਨਾਲ ਮੱਥਾ ਟਿਕਾਉਂਦੇ ਨੇ ਮਾਤਾ ਦੇ ਤੇ ਸਾਡਾ ਇੱਕ ਹਫ਼ਤਾ ਉੱਥੇ ਲੰਗਰ ਚੱਲਦਾ ਹੈ ਤੇ ਨਾਲੇ ਡਿਊਟੀਆਂ ਦਿੰਦੇ ਨੇ। ਜਿੱਥੇ ਵੀ ਲੋੜ ਪੈਂਦੀ ਹੈ ਆਪਣੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੇ ਨਾਲ ਰਲ ਕੇ ਜਦੋਂ ਵੀ ਲੋੜ ਪਵੇ ਤਾਂ ਸਾਡੇ ਜਿਹੜੀ ਦੁਰਗਾ ਸੇਵਾ ਦਲ ਪੰਜਾਬ ਹੈ, ਪੂਰੇ ਵਧੀਆ ਤਰੀਕੇ ਨਾਲ ਉਹਨਾਂ ਦਾ ਸਹਿਯੋਗ ਕਰਦਾ ਹੈ ਸਾਡਾ ਦੁਰਗਾ ਸੇਵਾ ਦਲ ਪੰਜਾਬ, ਤੇ ਡਿਊਟੀਆਂ ਵੀ ਦਿੰਦੇ ਨੇ ਤੇ ਲੰਗਰ ਵੀ ਚੱਲਦਾ ਹੈ ਇੱਕ ਹਫ਼ਤਾ ਤੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਜਿਹੜੀ ਡਿਊਟੀ ਹੈ ਤੇ ਮੈਡੀਕਲ ਕੈਂਪ ਵੀ ਲੱਗਦਾ ਹੈ। ਹਰ ਕਿਸਮ ਦੀ ਉੱਥੇ ਜਿਹੜੀ ਸੇਵਾ ਕੀਤੀ ਜਾਂਦੀ ਹੈ ਸਾਡੀ ਦੁਰਗਾ ਸੇਵਾ ਦਲ ਪੰਜਾਬ ਤੋਂ। ਧੰਨਵਾਦ, ਜੈ ਮਾਤਾ ਦੀ।
ਜਿਹੜਾ ਤੁਸੀਂ ਉਪਰਾਲਾ ਧੂਰੀ ਤੋਂ ਯਾਤਰਾ ਚੱਲੀ ਹੈਗੀ, ਕੀ ਕਹਿਣਾ ਚਾਹੁੰਦੇ ਸੀ?
ਅੱਜ ਸਰਬ ਭਾਰਤੀ ਸੇਵਾ ਸੰਮਤੀ ਧੂਰੀ ਵੱਲੋਂ ਪ੍ਰਧਾਨ ਰਕੇਸ਼ ਕੁਮਾਰ ਜੀ ਦੀ ਪ੍ਰਧਾਨਗੀ ਦੇ ਵਿੱਚ ਇਹ ਜਿਹੜਾ ਅਸੀਂ ਟਰੱਕ ਰਵਾਨਾ ਕਰ ਰਹੇ ਹਾਂ, ਸੇ ਮਾਤਾ ਮਨਸਾ ਅ, ਸ੍ਰੀ ਦੁਰਗਾ ਸੇਵਾ ਪੰਜਾਬ ਦੇ ਨਾਲ ਮਿਲ ਕੇ ਮਾਤਾ ਮਨਸਾ ਦੇਵੀ ਪੰਚਕੂਲਾ ਵਿਖੇ ਅ, ਉਨੱਤੀ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਉੱਥੇ ਭੰਡਾਰਾ, ਵਲੰਟੀਅਰ ਸੇਵਾ ਤੇ ਮੈਡੀਕਲ ਕੈਂਪ ਲੱਗੂਗਾ। ਭੰਡਾਰੇ ਦੇ ਵਿੱਚ ਆਮ ਯਾਤਰੀਆਂ ਦੇ ਵਿੱਚ ਉੱਥੇ ਜਿਹੜਾ ਹੈ ਅਸੀਂ ਹਰ ਦਿਨ ਮਤਲਬ ਹੈ ਨੀਅਰ ਅਬਾਊਟ ਅਠਾਰਾਂ ਘੰਟੇ ਸਰਵਿਸ ਦਿੰਦੇ ਹਾਂ ਤੇ ਜਿਹੜੇ ਸਾਡੇ ਵਲੰਟੀਅਰ ਨੇ ਧੂਰੀ ਤੋਂ ਵੀ ਜਾ ਰਹੇ ਨੇ, ਸਾਰੇ ਪੰਜਾਬ ਦੇ ਬੱਤੀ ਸੰਸਥਾਵਾਂ ਦੇ ਜਿਹੜੇ ਆਣਗੇ, ਉੱਥੇ ਭੀੜ ਨੂੰ ਕੰਟਰੋਲ ਕਰਨ ਵਾਸਤੇ ਪੁਲਿਸ ਦੇ ਨਾਲ ਪੂਰਾ ਸਹਿਯੋਗ ਕਰਦੇ ਨੇ। ਤੇ ਇਹਦੇ ਵਿੱਚ ਜਿਹੜਾ ਹੈ ਸਾਡਾ ਦੁਰਗਾ ਸੈੱਲ ਪੰਜਾਬ ਦੇ ਵਿੱਚ ਧੂਰੀ ਦਾ ਜਿਹੜਾ ਇੱਕ ਉਚੇਚਾ ਸਥਾਨ ਹੈ, ਕਿਉਂਕਿ ਹੈ ਜਿਹੜਾ ਦੁਰਗਾ ਸੈੱਲ ਪੰਜਾਬ ਦਾ ਹੈੱਡ ਆਫਿਸ ਹੈ ਉਹ ਵੀ ਧੂਰੀ ਹੈ। ਤੇ ਸਾਨੂੰ ਇਹ ਮਾਣ ਪ੍ਰਾਪਤ ਹੈ ਸਰਬ ਭਾਰਤੀ ਸੇਵਾ ਸੰਮਤੀ ਧੂਰੀ ਨੂੰ ਵੀ ਅਸੀਂ ਅ, ਜਿਹੜਾ ਪੰਜਾਬ ਦੀਆਂ ਇੰਨੇ ਆਰਗੇਨਾਈਜੇਸ਼ਨ ਦੇ ਨਾਲ ਮਿਲ ਕੇ ਆਪਣਾ ਉੱਥੇ ਅ, ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਾਂ। ਤੇ ਉੱਥੇ ਆਮ ਯਾਤਰੀਆਂ ਦੇ ਵਾਸਤੇ ਇੱਕ ਮੈਂ- ਸਾਡੇ ਵੱਲੋਂ ਜਿਹੜਾ ਮੈਡੀਕਲ ਕੈਂਪ ਵੀ ਲੱਗਣਾ, ਜਿਹੜੇ ਫਸਟ ਏਡ ਸਭ ਨੂੰ ਜਿਹੜੀ ਸਹਾਇਤਾ ਉੱਥੇ ਦੇਵਾਂਗੇ।
ਬਸ ਓਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।